ਉੱਥੇ ਪਹਿਲਾਂ ਵੀ ਬਣਾਇਆ ਪਰਿਵਾਰ ਵਿਛੋੜਾ ਗੁਰਦੁਆਰੇ ਦਾ।
ਪਾਣੀ।
ਯੋਗ ਡੀਸੀ ਸਾਹਿਬ, ਐਸਡੀਐਮ ਸਾਹਿਬ, ਐਮਐਲਏ ਗੁਰਦੀਪ ਸਿੰਘ ਜੀ ਰੰਧਾਵਾ, ਐਮਪੀ ਸਾਹਿਬ ਵਿਕਰਮਜੀਤ ਸਿੰਘ ਜੀ ਸਾਹਨੀ, ਪਦਮ।
ਸਭ ਦੀ ਮਦਦ ਕਰਦੀ ਰਹਿੰਦੀ ਹੈ। ਔਰ ਇਹ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਦੇ ਵੀ ਚੇਅਰਮੈਨ ਨੇ ਇੰਟਰਨੈਸ਼ਨਲ ਲੈਵਲ ਤੇ, ਜਿਹੜੇ ਆਈ ਕੇ ਗੁਜਰਾਲ ਸਾਹਿਬ ਪ੍ਰਧਾਨ ਮੰਤਰੀ ਜੀ ਨੇ ਬਣਾਈ ਸੀ, ਜਨਰਲ ਅਰੋੜਾ ਰਹੇ ਪ੍ਰਧਾਨ, ਹੁਣ ਅੱਜ ਕੱਲ੍ਹ ਇਹ ਪ੍ਰਧਾਨ ਨੇ। ਉਹ ਵੀ ਸੇਵਾ ਦਾ ਕੰਮ ਕਰਦੀ ਹੈ, ਪੰਜਾਬ ਦਾ, ਪੰਜਾਬੀਆਂ ਦਾ ਸਾਰੀ ਦੁਨੀਆ 'ਚ ਧਿਆਨ ਰੱਖਦੀ ਹੈ। ਰਲ ਮਿਲ ਕੇ ਵਰਲਡ ਪੰਜਾਬੀ ਆਰਗੇਨਾਈਜੇਸ਼ਨ ਤੇ ਸਨ ਫਾਊਂਡੇਸ਼ਨ ਤੇ ਔਰ ਸਾਹਨੀ ਸਾਹਿਬ ਦੇ ਬਤੌਰ ਐਮਪੀ ਦੇ ਹੁੰਦਿਆਂ ਬਹੁਤ ਕਾਰੇ ਪੰਜਾਬ 'ਚ ਇਸ ਆਪਦਾ ਤੇ ਵੀ ਆਏ ਹੈ। ਇਹ ਜਿਹੜੀ ਆਪਦਾ ਕੁਦਰਤ ਦੀ ਆਂਦੀ ਹੈ, ਇਹ ਆਪਣੇ ਵੱਸ ਨਹੀਂ, ਇਹ ਭਾਣਾ ਹੁੰਦਾ, ਆਪਾਂ ਸਾਰੇ ਜਾਣਦੇ ਹਾਂ। ਪਰ ਲੇਕਿਨ ਜਦੋਂ ਵੀ ਕਿਤੇ ਇਹੋ ਜਿਹੀ ਆਪਦਾ ਪੰਜਾਬ ਤੇ ਆਈ ਹੈ ਤੇ ਨਾਲ ਦੇ ਨਾਲ ਉਹੀ ਵਾਹਿਗੁਰੂ ਸਾਹਿਬ ਕੋਈ ਸਾਹਨੀ ਸਾਹਿਬ ਵਰਗੇ ਨੇਕ ਦਿਲ ਇਨਸਾਨ ਨੂੰ ਵੀ ਆਪਣੀ ਮਦਦ ਲਈ ਭੇਜਦੇ ਨੇ। ਤੋ ਅੱਜ ਇਹੀ ਕਾਰਜ ਇੱਥੇ ਸ਼ੁਰੂ ਕਰਨ ਲੱਗੇ ਹਾਂ। ਤੁਹਾਡੀ ਜ਼ਮੀਨਾਂ ਜਿਹੜੀ ਆਹ ਇਲਾਕਾ ਸਾਨੂੰ ਜਿਹੜੀ ਵੀ ਡੀਸੀ ਸਾਹਿਬ ਨੇ ਜ਼ਿੰਮੇਵਾਰੀ ਲਾਈ ਹੈ, ਉਹਨੂੰ ਬਾਖੂਬੀ ਨਿਭਾ ਕੇ ਕਿੰਨੇ ਵੀ ਦਿਨ ਲੱਗਣ, ਮਹੀਨਾ ਲੱਗੇ, ਦੋ ਮਹੀਨੇ ਲੱਗਣ, ਅਸੀਂ ਵੀ ਆਪਦਾ ਸਹਿਯੋਗ ਹੋਰ ਜਿਹੜੀਆਂ ਸੰਸਥਾਵਾਂ ਇੱਥੇ ਪਾ ਰਹੀਆਂ ਪੰਜਾਬ ਵਿੱਚ, ਸਾਰੇ ਹੁੰਮ ਹਮਾ ਕੇ ਆਏ ਹੈ। ਪੰਜਾਬ ਤੇ ਜਦੋਂ ਆਪਦਾ ਆਈ ਹੈ, ਚਾਹੇ ਸੰਤਾਲੀ ਦੀ ਵੱਡੀ ਸੀ, ਘੱਲੂਘਾਰਾ ਉਦੋਂ ਪਹਿਲਾਂ ਸੀ, ਪੰਜਾਬੀਆਂ ਨੇ ਫਿਰ ਵੀ ਸਿਰ ਉੱਚਾ ਹੀ ਰੱਖਿਆ। ਔਰ ਇਸ ਵਿੱਚ ਵੀ ਮੈਨੂੰ ਬੜੀ ਖੁਸ਼ੀ ਹੈ ਵੀ ਇੰਨੀ ਮੁਸ਼ਕਲਾਂ ਵਿੱਚ ਵੀ ਆਪਾਂ ਆਪ ਦੀ ਇੱਕ ਦੂਜੇ ਦੀ ਮਦਦ ਕਰਨ ਲਈ ਭਾਈਚਾਰਾ ਦੁਨੀਆ ਭਰ ਤੋਂ ਇਕੱਠਾ ਹੋ ਕੇ ਆ ਰਿਹਾ ਹੈ। ਇਹ ਵਾਹਿਗੁਰੂ ਦੀ ਬੜੀ ਖਾਸ ਬਖਸ਼ਿਸ਼ ਹੈ। ਤੇ ਅੱਜ ਦੇ ਸਮਾਗਮ ਦੇ ਉੱਤੇ, ਇਸ ਮੌਕੇ ਦੇ ਉੱਤੇ, ਸਮਾਗਮ ਨਹੀਂ ਮੈਂ ਕਹਾਂਗਾ, ਪਰ ਇਸ ਜਿਹੜੀ ਆਪਦਾ ਦੇ ਵਿੱਚ ਆਪਾਂ ਮਦਦ ਕਰਨ ਕਾਰਜ ਆਏ ਹੈਗੇ ਹਾਂ, ਇਹਦੇ 'ਚ ਇੱਥੇ ਆਪਾਂ ਨੂੰ ਲੋੜ ਮਹਿਸੂਸ ਕੀਤੀ ਸੀ। ਡੀਸੀ ਸਾਹਿਬ ਨੇ ਦੱਸਿਆ ਵੀ ਆਪਾਂ ਨੂੰ ਬਹੁਤ ਜ਼ਿਆਦਾ ਇੱਥੇ ਆ ਸਿਲਟ ਜਿਹੜੀ ਹੈ, ਗੱਬ ਹੈ, ਚੀਕਣੀ ਮਿੱਟੀ ਬਹੁਤ ਆ ਗਈ, ਇਹ ਸਾਰੀ ਸਫਾਈ ਕਰਨੀ ਹੈ, ਸੁੱਕੂਗੀ ਹੌਲੀ ਹੌਲੀ, ਜਿਵੇਂ ਜਿਵੇਂ ਰਫਤਾਰ ਵਧਾਵਾਂਗੇ ਕੰਮ ਦੀ, ਜਿੱਥੇ ਬੰਨ ਧੂਸੀ ਬੰਨ, ਜਿੱਥੇ ਵੀ ਕਿਤੇ ਲੋੜ ਹੈ ਉੱਥੇ ਮਿੱਟੀ ਜਾ ਕੇ ਸਿੱਟਾਂਗੇ ਤਾਂ ਕਿ ਉਹ ਵੀ ਰਿਪੇਅਰ ਹੁੰਦਾ ਰਹੇ ਤੇ ਇਹ ਵੀ ਤੁਹਾਡੀ ਵੀ ਆਪਦਾ ਖਤਮ ਹੋਵੇ। ਕਈ ਜਗ੍ਹਾ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ ਜਿੱਥੇ ਰੇਤ ਬਹੁਤ ਆਈ ਹੈ, ਇੱਥੇ ਰੇਤ ਘੱਟ ਲੱਗਦੀ ਹੈ, ਦੂਜੀ ਮਿੱਟੀ ਜ਼ਿਆਦਾ ਲੱਗ ਰਹੀ ਹੈ, ਪਰ ਜੋ ਵੀ ਬਣੇਗਾ ਅਸੀਂ ਬਣਾਵਾਂਗੇ। ਬਾਕੀ ਇਸ ਪਿੰਡ ਵਿੱਚ ਅੱਜ ਇਹਨਾਂ ਦੇ ਕਰ ਕਮਲਾਂ ਨਾਲ ਕੰਮ ਸ਼ੁਰੂ ਕਰਾਂਗੇ ਵੀ ਜਿਹੜੇ ਆਪਣੇ, ਮੈਂ ਕਿਹਾ ਸੁਣਿਆ ਡੇਢ ਸੌ ਘਰ ਹੈਗੇ ਇਸ ਪਿੰਡ 'ਚ। ਸਰਪੰਚ ਸਾਹਿਬ ਕਿੰਨੇ ਘਰ ਨੇ? ਡੇਢ ਸੌ ਹੈ ਜੀ।
ਪਰ ਜਿਹੜੇ ਡੇਢ ਸੌ ਨੂੰ ਇਹਨਾਂ ਨੇ ਸੋਚਿਆ ਜ਼ਰੂਰਤਮੰਦ ਜ਼ਿਆਦਾ, ਪਹਿਲਾਂ ਪਹਿਲਾਂ ਆਪਾਂ ਉਹਨਾਂ ਦੀ ਹਮੇਸ਼ਾ ਜ਼ਰੂਰਤਮੰਦ ਦੀ ਮਦਦ ਕਰਦੀ ਹੱਥ ਫੜਾਂਗੇ। ਅੱਜ ਸਾਹਨੀ ਸਾਹਿਬ ਦੇ ਵੱਲੋਂ ਕਿੱਟਾਂ ਵੀ ਪ੍ਰਕਾਰ ਪ੍ਰੋਕਿਉਰ ਕਰਕੇ ਲਿਆਂਦੀਆਂ, ਜਿਹਦੇ ਚ ਮੰਜੇ, ਬਿਸਤਰੇ, ਕੁਛ ਕੁਰਸੀਆਂ, ਹੋਰ ਜਿਹੜੀਆਂ ਵੀ ਜ਼ਰੂਰਤ ਦੀਆਂ ਚੀਜ਼ਾਂ, ਭਾਂਡੇ ਭੁੰਡੇ, ਇਹੋ ਜਿਹਾ ਮੈਡੀਕਲ ਦਾ ਦਵਾਈਆਂ, ਕੋਈ ਲੇਡੀਜ਼ ਦੀ ਸੈਨੀਟਰੀ ਪੈਡਸ ਵਗੈਰਾ ਵਗੈਰਾ, ਅੱਜ ਉਹ ਵੀ ਇਸ ਪਿੰਡ ਵਿੱਚ ਹੀ ਵੰਡਣਗੇ। ਤੇ ਇਦਾਂ ਦੀ ਚੀਜ਼ ਜਿੱਥੇ ਵੀ ਜ਼ਰੂਰਤ ਪਏਗੀ, ਅਗਲੇ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਸਾਹਨੀ ਸਾਹਿਬ ਵੱਲੋਂ ਮੈਂ ਤੁਹਾਨੂੰ ਸਨ ਫਾਊਂਡੇਸ਼ਨ ਦਾ ਸੀਈਓ ਹੋਣ ਦੇ ਨਾਤੇ ਸ਼ੋਰ ਕਰਦਾ ਵੀ ਸਾਹਨੀ ਸਾਹਿਬ ਨੇ ਕਦੇ ਹੱਥ ਪਿੱਛੇ ਨਹੀਂ ਖਿੱਚਿਆ। ਜਿਹੜੀ ਵੀ ਜ਼ਰੂਰਤ ਹੈ, ਸਰਕਾਰੀ ਤੌਰ ਤੇ ਡੀਸੀ ਸਾਹਿਬ ਵੱਲੋਂ ਜ਼ਰੂਰਤ ਪੈਂਦੀ ਹੈ, ਕੋਈ ਜੇਸੀਬੀ ਚਾਹੀਦੀਆਂ ਸੀ, ਸਾਹਨੀ ਸਾਹਿਬ ਨੇ ਤੁਰੰਤ ਪੈਸੇ ਅਠੱਤਰ ਲੱਖ ਸ਼ਾਇਦ ਰੁਪਇਆ ਭੇਜਿਆ ਵੀ ਦਵਾ ਦਵ ਇੱਥੇ ਮਸ਼ੀਨਾਂ ਲਓ। ਹੋਰ ਵੀ ਕਿਹੜੀ ਕੋਈ ਮਦਦ ਕਰ ਸਕਦੇ ਸਰਕਾਰੀ ਤੌਰ ਤੇ, ਬਤੌਰ ਐਮਪੀ ਔਰ ਬਤੌਰ ਜ਼ਾਤੀ ਤੌਰ ਤੇ ਸਨ ਫਾਊਂਡੇਸ਼ਨ ਦੇ ਚੇਅਰਮੈਨ ਨਾਤੇ ਹੁੰਦੇ ਹੋਏ, ਇਹ ਬਹੁਤ ਹੀ ਵੱਡੀ ਇਸ ਚੀਜ਼ ਨੂੰ ਵਾਹਿਗੁਰੂ ਦੀ ਇੱਕ ਮਿਹਰ ਸਮਝ ਕੇ ਆਉਂਦੇ ਨੇ ਵੀ ਆਹ ਮੇਰੇ ਸੇਵਾ ਮੇਰੇ ਪੱਲੇ ਲਾਈ ਹੈ।
ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ, ਸਾਡੇ ਕਿਲ੍ਹਾ ਆਨੰਦਗੜ੍ਹ ਦੇ ਬਹੁਤ ਹੀ ਸਤਿਕਾਰਯੋਗ ਬਾਬਾ ਸੁਧਨਾਮ ਸਿੰਘ ਜੀ, ਜਿਨ੍ਹਾਂ ਦਾ ਵੀ ਇੱਥੇ ਕੰਮ ਚੱਲ ਰਿਹਾ, ਮੇਰੇ ਬਹੁਤ ਹੀ ਅਜ਼ੀਜ਼ ਐਮ ਐਲ ਏ ਸਾਹਿਬ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ, ਐਸ ਡੀ ਐਮ ਸਾਹਿਬ ਔਰ ਬੀ ਡੀ ਓ ਮੈਡਮ, ਸਾਡੇ ਸੀ ਓ ਗੁਰਬੀਰ ਸਿੰਘ ਜੀ, ਹੋਰ ਪੁਲਿਸ ਅਧਿਕਾਰੀ ਔਰ ਸਾਰੇ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵੱਡੀ ਆਪਦਾ ਆਈ ਹੈ ਔਰ ਇਹ ਤਾਂ ਮੈਂ ਸਮਝਦਾ ਵੀ ਤੁਸੀਂ ਰਾਵੀ ਦੇ ਜਮਾਂ ਕੰਢੇ ਤੇ ਹੀ ਬੈਠੇ ਹੋ, ਜ਼ਮੀਨਾਂ ਤੁਹਾਡੀਆਂ। ਤੇ ਅਸੀਂ ਦੇਖਿਆ ਹੁਣੇ ਐਸ ਡੀ ਐਮ ਸਾਹਿਬ ਤੇ ਉਹ ਲਿਆ ਰਹੇ ਸੀ ਸਾਨੂੰ, ਤੇ ਇੱਥੇ ਰੇਤਾ ਸੁੱਕਿਆ ਵੀ ਨਹੀਂ, ਚੀਕਣੀ ਮਿੱਟੀ ਹੈ ਔਰ ਡੀ ਸੀ ਸਾਹਿਬ ਦੱਸ ਰਹੇ ਹੈ ਚਾਰ ਚਾਰ ਪੰਜ ਪੰਜ ਫੁੱਟ ਮਿੱਟੀ ਹੈ। ਬਹੁਤ ਵੱਡਾ ਇਹਦੇ 'ਚ ਕੰਮ ਕਰਨ ਦੀ ਲੋੜ ਹੈ। ਅਸੀਂ ਜੋ ਛੱਬੀ ਸਤਾਈ ਜੁਲਾਈ ਤੋਂ ਹੀ ਆਇਆ, ਉਦੋਂ ਰਿਲੀਫ ਦਾ ਕੰਮ ਸੀ, ਰਾਹਤ ਦਾ ਕੰਮ ਸੀ, ਉਦੋਂ ਕਸ਼ਤੀਆਂ ਘੱਲੀਆਂ, ਐਂਬੂਲੈਂਸਾਂ ਘੱਲੀਆਂ, ਰਾਸ਼ਨ ਪਾਣੀ ਘੱਲਿਆ। ਹੁਣ ਅਸੀਂ ਇੱਕ ਵੇਅਰ ਹਾਊਸ ਉੱਥੇ ਅਜਨਾਲਾ ਐਸ ਡੀ ਐਮ ਸਾਹਿਬ ਦੇ ਦਫ਼ਤਰ ਦੇ ਸਾਹਮਣੇ, ਉੱਥੇ ਤਿੰਨ ਏਕੜ 'ਚ ਇੱਕ ਵੇਅਰ ਹਾਊਸ ਹੈ ਆਪਣਾ, ਉਹਦੇ 'ਚ ਅਸੀਂ ਤਕਰੀਬਨ ਹਜ਼ਾਰ ਤੋਂ ਵੀ ਜ਼ਿਆਦਾ ਬਿਸਤਰੇ, ਕਿੱਟਾਂ, ਉਹ ਫੌਗਰ ਮਸ਼ੀਨਾਂ ਜਿਹਨਾਂ ਮੱਛਰ ਨਾ ਹੋਏ, ਔਰ ਯੂਟੈਂਸ ਆਪਣਾ ਪਤੀਲੇ, ਬਰਤਨ, ਸਾਰੀਆਂ ਚੀਜ਼ਾਂ। ਉਹਦੇ ਚੋਂ ਕੁਛ ਜਿਹੜੇ ਵੀ ਇੱਥੇ ਆਪਣੇ ਗਰੀਬ ਪਰਿਵਾਰ ਹੈ ਧਰਮਕੋਟ ਦੇ, ਉਹ ਵੀ ਡੀ ਸੀ ਸਾਹਿਬ ਨੇ ਜਿਸ ਤਰ੍ਹਾਂ ਸਾਡੀ ਡਿਊਟੀ ਲਾਈ ਹੈ, ਉਹ ਵੀ ਅੱਜ ਅਸੀਂ ਲਿਆਏ ਹਾਂ, ਤੁਹਾਡੀ ਝੋਲੀ ਪਾਵਾਂਗੇ। ਉੱਥੇ ਗੁਰਦੁਆਰਾ ਸਾਹਿਬ ਆਪਾਂ ਚੱਲਾਂਗੇ। ਖੇਤਾਂ ਦਾ ਬੜੀ ਡੀ ਸੀ ਸਾਹਿਬ ਨਾਲ ਵੀ ਗੁਫ਼ਤਗੂ ਹੋ ਰਹੀ ਸੀ। ਮੈਂ ਤਕਰੀਬਨ ਹਰ ਸ਼ਨੀਚਰ, ਐਤਵਾਰ, ਸੋਮਵਾਰ, ਦੋ ਤਿੰਨ ਦਿਨ ਹਫ਼ਤੇ ਚ ਲਾਨਾ ਜਦੋਂ ਦਾ। ਤੇ ਬਹੁਤ ਦੁੱਖ ਹੈ ਕਿ ਪਹਿਲਾਂ ਤਾਂ ਝੋਨਾ ਮਰ ਗਿਆ, ਇੱਥੇ ਝੋਨੇ ਦੀ ਫਸਲ ਵੀ ਸੀ ਜਿੱਥੇ, ਉਹ ਵੀ ਬੜਾ ਫਿਕਰਮੰਦ ਹੈ। ਮੈਂ ਡੀ ਸਾਹਿਬ ਨੂੰ ਕਹਿ ਰਿਹਾ ਸੀ ਕਿ ਆਪਾਂ ਜਿਹੜਾ ਵੀਹ ਹਜ਼ਾਰ ਰੁਪਇਆ ਕੰਪਨਸੇਸ਼ਨ ਦੇਣਾ ਹੈ, ਉਹ ਗੁਲਦਾਵਰੀਆਂ ਹੋ ਰਹੀਆਂ ਤੁਹਾਡੀਆਂ? ਅੱਛਾ, ਉਹ ਡੀ ਸੀ ਸਾਹਿਬ ਕਹਿਣਗੇ ਵੀ ਆਪਾਂ ਜਲਦੀ ਹੋ ਜਾਣ, ਗੁਲਦਾਵਰੀ ਤੇ ਹੋਏ, ਉਹ ਜੋ ਵੀ ਮੁਆਵਜ਼ਾ ਮਿਲ ਸਕਦਾ ਆਪਾਂ ਉਹ ਲਈਏ। ਔਰ ਜਿਹੜਾ ਇਹ ਚੀਕਣੀ ਮਿੱਟੀ ਵਾਲਾ ਕੰਮ ਹੈ ਜਾਂ ਰੇਤੇ ਵਾਲਾ ਕੰਮ ਹੈ, ਉਹਦੇ ਲਈ ਅਸੀਂ ਹਾਜ਼ਰ ਹਾਂ। ਬਾਬਾ ਜੀ ਵੀ ਕਰ ਰਹੇ ਆ। ਇਹ ਇਹਦਾ ਨਾਂ ਹੀ ਅਸੀਂ ਸਾਂਝਾ ਉਪਰਾਲਾ ਰੱਖਤਾ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ, ਤੇ ਸਰਕਾਰ ਵੀ ਚਾਹੀਦੀ ਹੈ। ਕਿੰਨੀਆਂ ਐਨ ਜੀ ਓ, ਕਿੰਨੇ ਬੰਦੇ ਲੱਗੇ ਹੈ, more the merrier, everybody has to join. ਹਰ ਇੱਕ ਨੂੰ ਚਾਹੀਦਾ ਵੀ ਆਪਣੇ ਰਲ ਮਿਲ ਕੇ। ਇਹਦਾ ਨਾਂ ਹੀ ਅਸੀਂ ਅੰਮ੍ਰਿਤਸਰ ਡੀ ਸੀ, ਉਦੋਂ ਪੈਂਤੀ ਐਨ ਜੀ ਓ ਆਈਆਂ ਸੀ, ਤੇ ਮੈਂ ਡੀ ਸੀ ਸਾਹਿਬ ਨੂੰ ਵੀ ਵਧਾਈ ਦਿੰਦਾ, ਇਹਨਾਂ ਨੇ ਵੀ ਸਾਂਝਾ ਉਪਰਾਲਾ ਰੱਖਤਾ, ਕਿਉਂਕਿ ਸਾਂਝਾ ਕੰਮ ਹੈ, ਕਿਸੇ ਕੋਈ ਫੋਟੋ ਖਿਚਾਉਣ ਦਾ ਟਾਈਮ ਨਹੀਂ, ਕੋਈ ਵੀਡੀਓ ਮਤਲਬ ਉੱਥੇ ਬਣਾਉਣ ਦਾ। ਹੁਣ ਆਪਾਂ ਇਹਦੇ 'ਚ ਚੀਕਣੀ ਮਿੱਟੀ ਜਾਂ ਮਿੱਟੀ ਕੱਢਣੀ ਹੈ ਨੰਬਰ ਇੱਕ, ਉਹਦੇ ਲਈ ਅਸੀਂ ਤਿੰਨ, ਸੰਧੂ ਸਾਹਿਬ, ਤਿੰਨ ਜੇਸੀਬੀ ਤੇ ਦਸ ਟਰੈਕਟਰ ਅੱਜ ਲਿਆਏ ਆ। ਦਸ ਪੰਦਰਾਂ ਟਰੈਕਟਰ, ਪੰਦਰਾਂ ਹੀ ਲਾਓ ਨਾ ਫਿਰ, ਦਸ ਹੋਰ ਭੇਜੋ, ਪੱਚੀ ਕਰੋ।
ਅੱਜ ਪੰਦਰਾਂ।
ਠੀਕ ਹੈ ਜੀ, ਮਤਲਬ ਕਿ ਆਪਾਂ ਝੂਠੇ ਨਾ ਪਈਏ ਮੁੜ ਕੇ ਇਹਨਾਂ ਸਾਨੂੰ। ਤੇ ਤਿੰਨ ਜੇਸੀਬੀ, ਪੱਚੀ ਟਰੈਕਟਰ ਤੇ ਪੰਦਰਾਂ ਅੱਜ ਆਏ ਆ, ਇਹ ਤੁਹਾਡੇ ਕੋਲ ਰਹਿਣਗੇ, ਪਰ ਤੁਸੀਂ ਨਾਲ ਹੋ ਕੇ ਕੰਮ ਕਰਾਉਣਾ ਆਪਣਾ। ਵੱਡੇ ਨਾ ਕਰਾਓ, ਬਜ਼ੁਰਗ, ਜਿਹੜੇ ਨੌਜਵਾਨ ਬੱਚੇ ਹੈ ਉਹਨੂੰ ਨਾਲ ਲਾਓ, ਮਤਲਬ ਥੋੜਾ ਦੇਖ ਰਹੇ, ਗਾਈਡ ਕਰਦੇ ਰਹਿਣ ਬੰਦਿਆਂ ਨੂੰ, ਕੰਮ ਕਰਦੇ, ਤਾਂ ਕਿ ਸਾਡੇ ਮਿਹਨਤ ਦਾ, ਡੀਸੀ ਸਾਹਿਬ ਦੀ ਮਿਹਨਤ ਦਾ, ਇਕਵਿਪਮੈਂਟ, ਇਹ ਜਿਹੜਾ ਸਾਰਾ ਮਸ਼ੀਨਾਂ, ਡੀਜ਼ਲ, ਮਿਹਨਤ ਦਾ, ਡਰਾਈਵਰਾਂ ਦਾ, ਉਹਦਾ ਕੋਈ ਫਾਇਦਾ ਲਾਭ ਹੋਵੇ। ਇਹ ਨਾ ਹੋਏ ਪੰਦਰਾਂ ਵੀਹ ਦਿਨ ਨੂੰ ਆਈਏ, ਮੁੜ ਕੇ ਉਹ ਉੱਥੇ ਹੀ ਕੰਮ ਖੜਾ। Madam we B D O, I'm happy to see ਕਿ ਸਾਡੇ ਭੈਣਾਂ ਵੀ ਬੀਡੀਓ ਨੇ, ਇਹਨਾਂ ਦੇ ਸਿਰ ਤੇ ਬਹੁਤ ਭਾਰ ਹੈ। ਤੇ ਫਿਰ ਆਪਾਂ ਇੱਥੇ ਮਿੱਟੀ ਪਵਾਉਣੀ ਹੈ ਵਧੀਆ ਵਾਲੀ, ਤੇ ਫਿਰ ਮੈਂ ਡੀਸੀ ਸਾਹਿਬ ਦੀ ਮੌਜੂਦਗੀ 'ਚ ਜਾਂ ਉਹਨਾਂ ਦੀ ਕੰਸੈਂਟ ਨਾਲ ਅਸੀਂ ਡੀਏਪੀ ਖਾਦ ਵੀ ਲਿਆਵਾਂਗੇ ਇੱਥੇ, ਬੀਜ ਵੀ ਲਿਆਵਾਂਗੇ, ਜੋ ਸਾਡੇ ਤੋਂ ਹੋ ਸਕੇਗਾ, ਜੋ ਵਾਹਿਗੁਰੂ ਸਾਨੂੰ ਸਮਰੱਥਾ ਬਖਸ਼ਣਗੇ, ਅਸੀਂ ਕੋਸ਼ਿਸ਼ ਕਰਾਂਗੇ ਕਣਕਾਂ ਦੇ ਪੈਲੀਆਂ ਦੇ ਜਿਹੜੇ ਖੇਤ ਹੈ ਪੰਦਰਾਂ ਨਵੰਬਰ ਤੱਕ ਤਿਆਰ ਹੋ ਜਾਣ। ਠੀਕ ਹੈ, ਪੰਦਰਾਂ ਨਵੰਬਰ ਤੋਂ ਹੀ ਪੈਂਦੀ ਰੱਬੀ ਜਿਹੜੀ ਉਹ ਬਿਜਾਈ ਹੁੰਦੀ, ਤੇ ਆਪਾਂ ਪੂਰੀ ਜਾਨ ਲਾ ਦਿਆਂਗੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਨਾਲ, ਤੇ ਜਿਹਨੇ ਵੀ try our best to do whatever, ਜਿੰਨਾ ਵੀ ਏਰੀਆ ਉਹਨੂੰ ਤਾਂ ਕਿਤੇ ਸਿਰੇ ਚੜਾ ਦਈਏ ਨਾ, ਕਿਉਂਕਿ ਐਵੇਂ ਕੰਮ ਕਰਨ ਦਾ ਫਾਇਦਾ ਨਹੀਂ। ਜੇ ਭਾਵੇਂ ਪੰਦਰਾਂ ਏਕੜ, ਵੀਹ ਏਕੜ, ਪੱਚੀ, ਜਿੰਨੀ ਡੀਸੀ ਸਾਹਿਬ ਸਾਨੂੰ ਦੇਣਗੇ, ਉੱਥੇ ਤੇ ਕਣਕ ਕਣਕ ਆਪਾਂ ਲਵਾਈਏ। ਤੇ ਬੀਜਦੇ ਆਪਾਂ ਝੋਨਾ ਹੀ ਹੈ ਇੱਥੇ।
ਝੋਨਾ ਕਣਕ ਦੋਨੇ ਹੁੰਦੇ।
ਹਾਂ, ਕਿਉਂਕਿ ਕੱਲ੍ਹ ਹੀ ਸਰਕਾਰ ਨੇ ਦਾਲਾਂ ਤੇ ਵੀ ਐਮਐਸਪੀ ਦਿੱਤੀ ਹੈ। ਮੈਂ ਕਿਹਾ ਮਾੜਾ ਜਿਹਾ ਆਪਾਂ ਸੋਚੋ, ਮੈਨੂੰ ਨਹੀਂ ਪਤਾ ਇੱਥੇ ਐਗਰੋ ਕਲਾਈਮੇਟਿਕ, ਉਹ ਬੀਡੀਓ ਮੈਡਮ ਨੂੰ ਪਤਾ ਹੈ, ਪਰ ਕੋਈ ਫਲ ਸਬਜ਼ੀਆਂ ਵੀ ਲਾਓ, ਆਮਦਨੀ ਬਹੁਤ ਵਧੀਆ ਉਹਦੇ 'ਚ। ਦਾਲ ਮੈਨੂੰ ਪਤਾ ਨਹੀਂ ਇੱਥੇ ਮੂੰਗੀ ਮਸੂਰ ਹੁੰਦੀ ਹੈ, ਨਹੀਂ ਹੁੰਦੀ, ਕੋਈ ਆਲੂ, ਮੈਂ ਕਿਹਾ ਉੱਥੋਂ ਹਾਂ ਪਾਣੀ ਨਹੀਂ, ਇਹ ਨਹੀਂ, ਚਲੋ ਹੋਰ ਪਾਸੇ ਸਹੀ, ਮਤਲਬ ਜਿਹਨੂੰ ਆਪਾਂ ਹਾਂ, ਗੋਭੀ ਦੀ ਕਰਾਈਏ ਕੋਈ ਕ੍ਰੌਪ ਡਿਵਰਸੀਫਿਕੇਸ਼ਨ ਆਪਣਾ।
ਨਹੀਂ ਹੁੰਦੀ ਤਾਂ ਹੈ, ਪਰ ਪਾਣੀ ਆ ਜਾਂਦਾ ਨਾ, ਪਾਣੀ ਤੋਂ ਫਿਰ ਆ ਜਾਂਦੇ ਨੇ।
ਆਪਾਂ ਕਦੋਂ ਤੱਕ ਝੋਨਾ ਪਾਣੀ ਵੀ ਖਿੱਚ ਰਿਹਾ, ਮਤਲਬ ਇਹ ਮੌਕਾ ਨਹੀਂ ਕਹਿਣ ਦਾ, ਪਰ ਗੋਭੀ ਹੁੰਦੀ ਹੈ ਨਾ, ਵੇਚਦੇ ਹੋ ਨਾ ਗੋਭੀ? ਹਾਂ ਹਾਂ, ਤੇ ਮਤਲਬ ਇਹੋ ਜਿਹੀਆਂ ਕੁਛ ਵਿੱਚ ਉਹ ਕ੍ਰੌਪ ਦਾ ਕੁਛ ਪੰਜਾਬ ਪੀ ਏ ਯੂ ਨਾਲ ਮਿਲ ਕੇ, ਹਾਂਜੀ, ਅਸੀਂ ਉਹ ਪ੍ਰੋਜੈਕਟ ਸ਼ੁਰੂ ਕੀਤਾ, ਉਹ ਆਪਾਂ ਕੁਛ ਡਿਵਰਸੀਫਾਈ ਵੀ ਕਰਾਈਏ ਨਾ ਕਿਸਾਨਾਂ ਨੂੰ। ਚਲੋ ਬਾਕੀ ਤੇ ਤੇ ਬਾਕੀ ਆਪਾਂ ਹੁਣ ਉੱਧਰ ਚੱਲਦੇ ਜਿੱਥੇ ਜੇ ਸੀ ਬੀ ਟਰੈਕਟਰ ਹੈ, ਉੱਥੇ ਫਿਰ ਅਰਦਾਸ ਕਰਾਂਗੇ। ਔਰ ਬਾਬਾ ਜੀ ਸੁਧਨਾਮ ਸਿੰਘ ਜੀ ਕੁਦਰਤੀ ਸਾਡੇ 'ਚ ਬਿਰਾਜਮਾਨ ਨੇ, ਇਹਨਾਂ ਤੋਂ ਮਹਾਂਪੁਰਸ਼ਾਂ ਤੋਂ ਟੱਕ ਲਵਾਵਾਂਗੇ ਤੇ ਫਿਰ ਆਪਾਂ ਬੋਲੇ ਸੋ ਨਿਹਾਲ ਜੈਕਾਰਿਆਂ ਦੀ ਗੂੰਜ 'ਚ ਦਿਲ ਨਹੀਂ ਢਾਣਾ। ਹੁਣ ਨੁਕਸਾਨ ਹੋ ਗਿਆ ਬਹੁਤ ਜ਼ਿਆਦਾ। ਮੈਂ ਤੇ ਪਿਛਲੇ ਸ਼ਨੀਚਰ ਐਤਵਾਰ ਨੰਗਲ ਸੋਲ ਗਿਆ ਸੀ, ਉੱਥੇ ਮੇਰੇ ਅਚਾਨਕ ਹੀ ਨਿਕਲ ਗਿਆ, ਸ਼ਬਦ ਯਾਦ ਆ ਗਿਆ ਗੁਰੂ ਨਾਨਕ ਦੇਵ ਜੀ ਦਾ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਢੁਕਵਾਂ ਸੀ ਨਹੀਂ ਢੁਕਵਾਂ ਸੀ, ਮਨ 'ਚ ਰੋਸ਼ ਆਇਆ ਵੀ ਪਰਮਾਤਮਾ ਨੇ ਇੰਨੀ ਇੰਨੀ ਜ਼ਿਆਦਾ ਇੱਥੇ ਕਰਤਾ ਕੰਮ। ਤੇ ਚਲੋ ਆਪਾਂ ਹੌਸਲਾ ਨਾ ਹਾਰੀਏ, ਅਸੀਂ ਤੁਹਾਡੇ ਨਾਲ ਹਾਂ। ਡੀ ਸੀ ਸਾਹਿਬ ਤੁਹਾਡੇ ਨਾਲ ਨੇ, ਐਸ ਡੀ ਐਮ ਸਾਹਿਬ, ਬੀ ਡੀ ਓ ਮੈਡਮ, ਪੁਲਿਸ ਦੇ ਅਧਿਕਾਰੀ, ਐਮ ਐਲ ਏ ਸਾਹਿਬ, ਬਾਬਾ ਜੀ, ਸਾਰੇ ਅਸੀਂ ਆਪਾਂ ਇਕੱਠੇ ਹੀ ਹਾਂ, ਇਕੱਠੇ ਹੀ ਹੁਣ ਇਹਦਾ ਆਪਾਂ ਸਾਹਮਣਾ ਕਰਨਾ ਜੋ ਵੀ ਦਿੱਕਤਾਂ ਔਕੜਾਂ ਆਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।